ਜੀ ਮੈਂ ਰੋਜ਼ ਰੋਜ਼ ਆਵਾਂ।
ਰੋਜ਼ ਰੋਜ਼ ਆਵਾਂ ਜੀ ਮੈਂ ਨਿਤ ਨਿਤ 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 ਆਵਾਂ।
ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਮਾਧੋ ਸਤਿਗੁਰ ਸਭ ਜਗ ਚੇਲਾ, ਮਾਧੋ ਸਤਿਗੁਰ ਸਭ ਜਗ ਚੇਲਾ।
ਸਤਿਗੁਰ ਸਭ ਜਗ ਚੇਲਾ, ਮਾਧੋ ਸਤਿਗੁਰ ਸਭ ਜਗ ਚੇਲਾ।
ਅਬ ਕੇ ਵਿਛੜੇ ਮਿਲਨ ਦੁਹੇਲਾ, ਅਬ ਕੇ ਵਿਛੜੇ ਮਿਲਨ ਦੁਹੇਲਾ।
ਕੇ ਵਿਛੜੇ ਮਿਲਨ ਸੁਹੇਲਾ, ਅਬ ਕੇ ਵਿਛੜੇ ਮਿਲਨ ਸੁਹੇਲਾ।
ਅਬ ਕੇ ਵਿਛੜੇ ਮਿਲਨ ਦੁਹੇਲਾ, ਅਬ ਕੇ ਵਿਛੜੇ ਮਿਲਨ ਦੁਹੇਲਾ।
ਅਬ ਕੇ ਵਿਛੜੇ ਮਿਲਨ ਸੁਹੇਲਾ, ਅਬ ਕੇ ਵਿਛੜੇ ਮਿਲਨ ਸੁਹੇਲਾ।
ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਰੋਜ਼ ਰੋਜ਼ ਆਵਾਂ ਜੀ ਮੈਂ ਨਿਤ ਨਿਤ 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 ਆਵਾਂ।
ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਤਨ ਜੋਬਨ ਕੀ।
ਝੂਠੀ ਆਸਾ, ਧਨ ਜੋਬਨ ਕੀ ਝੂਠੀ ਆਸਾ।
ਧਨ ਜੋਬਨ ਕੀ ਝੂਠੀ ਆਸਾ, ਧਨ ਜੋਬਨ ਕੀ ਝੂਠੀ ਆਸਾ।
ਸਤ ਸਤ ਭਾਖੇ ਜਨ ਰਵਿਦਾਸਾ, ਸਤ ਸਤ ਭਾਖੇ ਜਨ ਰਵਿਦਾਸਾ।
ਸਤ ਸਤ ਭਾਖੈ ਜਨ ਰਵਿਦਾਸਾ, ਸਤ ਸਤ ਭਾਖੈ ਜਨ ਰਵਿਦਾਸਾ।
ਸਤ ਸਤ ਭਾਖੇ ਜਨ ਰਵਿਦਾਸਾ, ਸਤ ਸਤ ਭਾਖੇ ਜਨ ਰਵਿਦਾਸਾ।
ਸਤ ਸਤ ਭਾਖੈ ਜਨ ਰਵਿਦਾਸਾ, ਸਤ ਸਤ ਭਾਖੈ ਜਨ ਰਵਿਦਾਸਾ।
ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਰੋਜ਼ ਰੋਜ਼ ਆਵਾਂ ਜੀ ਮੈਂ ਨਿਤ ਨਿਤ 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 ਆਵਾਂ।
ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ
ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ।
ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਦੇ ਦਰਸ਼ਨ ਗੁਰੂ ਮੇਰੇ ਜੀ ਮੈਂ ਰੋਜ਼ ਰੋਜ਼ ਆਵਾਂ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨ ਧੰਨ ਬਾਬਾ ਬਸਾਊ ਮਹਾਰਾਜ ਧੰਨ ਧੰਨ ਸੰਤ ਮੰਗਲਦਾਸ
ਕੀ ਜੈ। ਮਹਾਰਾਜ ਕੀ ਜੈ।
ਸਤਿਗੁਰਾਂ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਨੀ ਹੈ ਕਿ ਮਹਾਰਾਜ ਜੀ, ਐਸੀ ਨਾਮ ਖੁਮਾਰੀ ਚਾੜ੍ਹ ਦਿਓ ਕਿ ਤੁਹਾਡੇ ਨਾਮ ਦਾ ਰੰਗ ਚੜ੍ਹਿਆ ਹੈ। ਕਿਉਂਕਿ ਦਰਬਾਰ ਬਾਬਾ ਸਿੱਧ ਲక్ష్ਮਣ ਜਤੀ ਦੁੱਧਾਧਾਰੀ ਮਹਾਰਾਜ ਜੀ, ਧੰਨ ਧੰਨ ਬਾਬਾ ਬਸਾਊ ਜੀ ਮਹਾਰਾਜ, ਸੋ ਜਿਨ੍ਹਾਂ ਦਾ ਰੂਪੋ ਵਾਲੋ ਰੁੜਕੇ ਵਿੱਚ ਉਹਨਾਂ ਦਾ ਜਨਮ ਸਥਾਨ ਹੈ, ਰੂਪੋਵਾਲ ਉਹਨਾਂ ਦੇ ਨਾਨਕੇ ਹੈ ਔਰ ਬਰਵਾਲੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸਰੀਰ ਅਗਨ ਭੇਟ ਕਰ ਲਿਆ ਸੀ। ਐਸੇ ਮਹਾਨ ਤਪਸਵੀ ਜਿਨ੍ਹਾਂ ਨੇ ਆਪਣਾ ਸਰੀਰ ਵੀ ਇੱਥੇ ਛੱਡ ਕੇ ਨਹੀਂ ਗਏ, ਨਾਲੇ ਸਰੀਰ ਲੈ ਗਏ, ਅਗਨ ਦੇ ਵਿੱਚ ਉਹਨਾਂ ਦੇ ਜੋ ਫੁੱਲ ਨਹੀਂ ਮਿਲੇ। ਐਸੇ ਮਹਾਨ ਤਪਸਵੀ ਧੰਨ ਧੰਨ ਬਾਬਾ ਬਸਾਊ ਜੀ ਮਹਾਰਾਜ, ਅੱਜ ਉਹਨਾਂ ਦੇ ਸਥਾਨਾਂ ਤੇ ਆਪਾਂ ਆਸ਼ੀਰਵਾਦ ਲੈਣਾ ਹੈ, ਆਪਾਂ ਪਿਆਰ ਲੈਣਾ ਹੈ। ਕੀ ਕਹਿਣਾ ਹੈ ਕਿ ਮਹਾਰਾਜ ਜੀ, ਸਾਡੇ ਤੇ ਕਿਰਪਾ ਐਸੀ ਕਰ ਦਿਓ ਕਿ ਤੁਹਾਡੇ ਜੋ ਚਰਨਾਂ ਦਾ ਆਸ਼ੀਰਵਾਦ ਹੈ, ਤੁਹਾਡੇ ਦਰਬਾਰ ਦੀ ਸੇਵਾ ਕਰੀਏ।
ਕਿਉਂਕਿ ਬਾਬਾ ਸਿੱਧ ਲਛਮਣ ਜਤੀ ਮਹਾਰਾਜ ਜੀ ਘਰ ਬੌਂਸਰ ਦੇ ਜਨਮਿਆ ਜੀਵ ਅਵਤਾਰੀ, ਚੌਂਕਾ ਥਾਲੀ ਬ੍ਰਾਹਮਣਾ ਮੱਝੀਆਂ ਗੋਪਾਲ ਦੀ। ਧੰਨ ਮਾਤਾ ਅਸ਼ਰਾ, ਧੰਨ ਬਾਬਾ ਬੌਂਸਰ ਜੀ ਮਹਾਰਾਜ, ਜਿਨ੍ਹਾਂ ਦੇ ਘਰ ਸਿੱਧ ਬਾਬਾ ਲਛਮਣ ਜਤੀ, ਸੋ ਕੁੱਲ ਦੁਨੀਆ ਦੇ ਮਾਲਕ। ਸੋ ਬਾਰ੍ਹਵੀਂ ਸਦੀ ਵਿੱਚ ਮਹਾਰਾਜ ਜੀ ਦਾ ਆਵਾਗਮਨ ਹੋਇਆ ਹੈ। ਕਹਿੰਦੇ ਘਰ ਬੌਂਸਰ ਦੇ ਜਨਮਿਆ ਜੀਵ ਅਵਤਾਰੀ, ਚੌਂਕਾ ਥਾਲੀ ਬ੍ਰਾਹਮਣਾ ਮੰਝੀਆਂ ਗੋਪਾਲੀ, ਸਿਫਤਾਂ ਗਾਵਾਂ ਰਾਮ ਦੀਆਂ ਖਵਾਜਾ ਸਹਾਈ। ਉਹਨੇ ਉਸ ਪਰਮਾਤਮਾ ਦੀ ਸਿਫਤ ਕੀਤੀ, ਭਗਵਾਨ ਰਾਮ ਦੀ ਸਿਫਤ ਕੀਤੀ, ਭਗਵਾਨ ਕ੍ਰਿਸ਼ਨ ਦੀ ਸਿਫਤ ਕੀਤੀ। ਕਹਿੰਦੇ ਸਿਫਤਾਂ ਗਾਵਾਂ ਰਾਮ ਦੀਆਂ ਖਵਾਜਾ ਸਹਾਈ। ਸੋ ਉਹਨਾਂ ਦੇ ਨਾਲ ਖਵਾਜਾ ਪੀਰ ਖੜਾ ਹੋ ਗਿਆ। ਸਿਫਤਾਂ ਗਾਵਾਂ ਰਾਮ ਦੀਆਂ ਖਵਾਜਾ ਸਹਾਈ, ਰੱਖੀ ਨਾਮ ਸੁਲਤਾਨ ਦੇ ਰੱਖਦਾ ਬੁਨਿਆਦਾਂ। ਕਿਉਂਕਿ ਸੁਲਤਾਨਾਂ ਦੀ ਗੱਦੀ ਹੈ, ਇਹ ਬਾਦਸ਼ਾਹਾਂ ਦੀ ਗੱਦੀ ਆ। ਰੱਖੀ ਨਾਮ ਸੁਲਤਾਨ ਦੇ ਰੱਖਦਾ ਬੁਨਿਆਦਾਂ, ਟੁੱਠਾ ਹੋ ਕੇ ਬੋੜਿਆ ਲਛਮਣ ਮਾੜੀ ਵਾਲਾ। ਕਹਿੰਦੇ ਬਾਬਾ ਸਿੱਧ ਲਛਮਣ ਜਤੀ, ਜਿਨ੍ਹਾਂ ਦਾ ਮੋਗੇ ਵਿੱਚ ਸਥਾਨ ਹੈ, ਇੱਕ ਉਹਨਾਂ ਦੇ ਸਥਾਨ ਤੇ ਉਹਨਾਂ ਦਾ ਸੀਸ ਪਿਆ ਹੈ, ਜੋ ਮੌਕੇ ਦੇ ਮੁਤਾਬਕ ਜੋ ਜੁਰਮ ਦੇ ਨਾਲ ਉਹਨਾਂ ਦੇ ਉਹਨਾਂ ਨੇ ਟੱਕਰ ਲਈ, ਉਹਨਾਂ ਦਾ ਮੌਕੇ ਤੇ ਇੱਕ ਸਥਾਨ ਤੇ ਉਹਨਾਂ ਦਾ ਸੀਸ ਪਿਆ ਹੈ, ਉਸ ਦਾ ਨਾਂ ਹੈ ਚੜਿੱਕ ਮਾੜੀ। ਔਰ ਇੱਕ ਸਥਾਨ ਤੇ ਉਹਨਾਂ ਦੀ ਜੋ ਕਿ ਉਹਨਾਂ ਦਾ ਉਹਨਾਂ ਦਾ ਉੱਥੇ ਸਰੀਰ ਪਿਆ ਹੈ, ਉਸ ਦਾ ਸਥਾਨ ਹੈ ਮਾੜੀ ਮੁਸਤਫਾ। ਰੱਖੀ ਨਾਮ ਸੁਲਤਾਨ ਦੇ ਰੱਖਦਾ ਬੁਨਿਆਦਾਂ, ਟੁੱਠਾ ਹੋ ਕੇ ਬੋੜਿਆ ਲਛਮਣ ਮਾੜੀ ਵਾਲਾ, ਥੁੜੀਆਂ ਕਰਦਾ ਸਾਰਦਾ ਕੱਕੀ ਤੇ ਸਵਾਰਾ। ਇਹਨਾਂ ਦੀ ਘੋੜੇ ਤੇ ਸਵਾਰੀ ਹੈ, ਥੁੜੀਆਂ ਕਰਦਾ ਸਾਰਦਾ ਕੱਕੀ ਤੇ ਸਵਾਰਾ। ਰੱਖੀ ਨਾਮ ਸੁਲਤਾਨ ਦੇ ਰੱਖਦਾ ਬੁਨਿਆਦਾਂ, ਟੁੱਟਾ ਹੋ ਕੇ ਬੋੜਿਆ ਲਛਮਣ ਮਾੜੀ ਵਾਲਾ, ਥੁੜੀਆਂ ਕਰਦਾ ਸਾਰਦਾ ਰੱਖੀ ਥੁੜੀਆਂ ਕਰਦਾ ਸਾਰਦਾ ਕੱਕੀ ਤੇ ਸਵਾਰਾ। ਤੈਨੂੰ ਧਿਆਵਾਂ ਸਤਿਗੁਰਾ ਮੇਰੀ ਆਸ ਪੁਜਾਈ, ਧੰਨ ਧੰਨ ਬਾਬਾ ਸਿੱਧ ਲਛਮਣ ਜਤੀ ਸਭਨੀ ਥਾਈਂ ਹੋਈ ਸਹਾਈ। ਐਸੇ ਮਹਾਨ ਰਹਿਬਰ, ਮਹਾਨ ਸਤਿਗੁਰ। ਸੋ ਉਹਨਾਂ ਦੇ ਵਰਸਾਏ ਹੋਏ ਬਾਬਾ ਬਸਾਊ ਜੀ ਮਹਾਰਾਜ, ਜੋ ਕਿ ਉਹਨਾਂ ਦਾ ਹੀ ਅੰਸ਼ ਸਨ, ਉਹਨਾਂ ਦਾ ਹੀ ਅਵਤਾਰ ਸਨ। ਸੋ ਜਿਹਨਾਂ ਨੇ ਰੁੜਕੇ ਵਿੱਚ ਅਵਤਾਰ ਧਾਰਿਆ ਔਰ ਉਹਨਾਂ ਦੇ ਅਵਤਾਰ ਧਾਰਨ ਦੇ ਨਾਲ ਸੋ ਸਾਨੂੰ ਨਿਮਾਣਿਆਂ ਨੂੰ ਵੀ ਮਾਣ ਮਿਲਿਆ। ਸੋ ਅੱਜ ਉਹਨਾਂ ਦੇ ਦਰਬਾਰ ਤੇ ਹਾਜ਼ਰੀਆਂ ਭਰ ਰਹੇ ਹਾਂ, ਸੋ ਸਾਨੂੰ ਨਿਮਾਣਿਆਂ ਨੂੰ ਵੀ ਮਾਣ ਬਖਸ਼ਿਆ ਹੈ, ਕਿਉਂਕਿ ਮੇਰੇ ਵਿੱਚ ਗੁਣ ਨਾ ਕੋਈ, ਇਹ ਸਭ ਤੇਰੀ ਕਿਰਪਾ ਹੈ। ਕਿ ਮੈਂ ਗਲੀਆਂ ਦਾ ਰੂੜਾ ਕੂੜਾ, ਮੈਨੂੰ ਤਖਤ ਬਿਠਾਇਆ ਸਾਈਆਂ। ਕਿ ਸਾਡੇ ਵਿੱਚ ਕੋਈ ਗੁਣ ਨਹੀਂ ਹੈ। ਜੇ ਮੈਂ ਵੇਖਾਂ ਅਵਲ ਬੱਲੇ ਕੁਝ ਨਹੀਂ ਮੇਰੇ ਪੱਲੇ, ਜੇ ਮੈਂ ਵੇਖਾਂ ਤੇਰੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਜੇ ਮੈਂ ਕਹਿੰਦੇ ਆਪਣੇ ਆਲੇ ਦੁਆਲੇ ਝਾਤੀ ਮਾਰਦਾ, ਮੇਰੇ ਪੱਲੇ ਤਾਂ ਕੁਝ ਵੀ ਨਹੀਂ ਹੈ।
ਜੇ ਤੁਹਾਡੀ ਰਹਿਮਤ ਦੇਖਦੇ ਹਾਂ ਤਾਂ ਬੱਲੇ ਬੱਲੇ ਸਤਿਗੁਰੂ ਜੀ। ਐਸੀ ਅਪਾਰ ਰਹਿਮਤ ਕੀਤੀ ਹੈ ਸਤਿਗੁਰਾਂ ਨੇ ਆਪਣੇ ਦਰਬਾਰ ਦੀ, ਜੋ ਸੇਵਾ ਬਖਸ਼ਿਸ਼ ਕੀਤੀ ਹੈ। ਸੋ ਆਓ ਉਹਨਾਂ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰਨੀ ਹੈ। ਸੋ ਆਓ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਨੇ ਅਰਦਾਸ ਕਰਨੀ ਹੈ ਬਾਬਾ ਜੀ ਕਿ ਮਹਾਰਾਜ ਜੀ ਆਪਣੀ ਕਿਰਪਾ ਬਣਾਈ ਰੱਖੋ, ਸਾਰੇ ਨਗਰ ਤੇ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰੋ। ਸੋ ਆਓ ਬੜੇ ਪਿਆਰ ਦੇ ਨਾਲ। ਧੰਨ ਧੰਨ ਸਤਿਗੁਰ ਰਵਿਦਾਸ ਜੀ, ਕਰੋ ਕਿਰਪਾ, ਕਰੋ ਕਿਰਪਾ। ਧੰਨ ਧੰਨ ਸਤਿਗੁਰ ਰਵਿਦਾਸ ਜੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਧੰਨ ਸਤਿਗੁਰ ਰਵਿਦਾਸ ਜੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਧੰਨ ਬਾਬਾ ਲਛਮਣ ਜਤੀ, ਕਰੋ ਕਿਰਪਾ, ਕਰੋ ਕਿਰਪਾ।
ਬਾਬਾ ਲਛਮਣ ਜਤੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਧੰਨ ਬਾਬਾ ਲਛਮਣ ਜਤੀ, ਕਰੋ ਕਿਰਪਾ, ਕਰੋ ਕਿਰਪਾ।
ਬਾਬਾ ਲਛਮਣ ਜਤੀ, ਕਰੋ ਕਿਰਪਾ, ਕਰੋ ਕਿਰਪਾ।
ਜੋ ਤੂੰ ਚਾਹੇ ਹੋਵੇ ਸੋਈ, ਜੋ ਤੂੰ ਚਾਹੇ
ਹੋਵੇ ਸੋਈ।
ਤੇਰੇ ਜਿਹਾ ਮੈਨੂੰ ਹੋਰ ਨ ਕੋਈ।
ਤੇਰੇ ਜਿਹਾ ਮੈਨੂੰ ਹੋਰ ਨ ਕੋਈ।
ਧੰਨ ਧੰਨ ਬਾਬਾ ਬਸਾਊ ਜੀ, ਕਰੋ ਕਿਰਪਾ, ਕਰੋ ਕਿਰਪਾ।
ਬਾਬਾ ਬਸਾਊ ਜੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਧੰਨ ਬਾਬਾ ਬਸਾਊ ਜੀ, ਕਰੋ ਕਿਰਪਾ, ਕਰੋ ਕਿਰਪਾ।
ਬਸਾਊ ਕਰੋ ਕਿਰਪਾ, ਕਰੋ ਕਿਰਪਾ।
ਦੁਖੀਆਂ ਦੇ ਦੁੱਖ ਕੋਲ ਨਾ ਆਵੇ, ਦੁਖੀਆਂ
ਦੇ ਕੋਲ ਕੋਲ ਨਾ ਆਵੇ।
ਜੋ ਸ਼ਰਧਾ ਨਾਲ ਮਹਿਮਾ ਗਾਵੇ,
ਜੋ ਸ਼ਰਧਾ ਨਾਲ ਮਹਿਮਾ ਗਾਵੇ।
ਧੰਨ ਧੰਨ ਬਾਬਾ ਲਾਡਾ ਜੀ, ਕਰੋ ਕਿਰਪਾ, ਕਰੋ ਕਿਰਪਾ।
ਬਾਬਾ ਲਾਡਾ ਜੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਧੰਨ ਬਾਬਾ ਲਾਡਾ ਜੀ, ਕਰੋ ਕਿਰਪਾ, ਕਰੋ ਕਿਰਪਾ।
ਧੰਨ ਬਾਬਾ ਲਾਡਾ ਜੀ, ਕਰੋ ਕਿਰਪਾ, ਕਰੋ ਕਿਰਪਾ।
ਦਰ ਤੇ ਜੋਗੀ ਚੱਲ ਕੇ ਆਵੇ,
ਦਰ ਤੇ ਜੋਗੀ ਚੱਲ ਕੇ ਆਵੇ।
ਮੂੰਹੋਂ ਮੰਗਿਆ ਸੋ ਫਲ ਪਾਵੇ,
ਮੂੰਹੋਂ ਮੰਗਿਆ ਸੋ ਫਲ ਪਾਵੇ।
ਮੂੰਹੋਂ ਮੰਗਿਆ ਸੋ ਫਲ ਪਾਵੇ। ਗੁਰੂ ਪਿਆਰ ਜੀ।
ਤੇ ਫੈਟ ਭਰੀ ਆ ਤੇ ਸੱਤ ਪੁਆਇੰਟ ਪੰਜ।
ਕਰੋ ਕਿਰਪਾ, ਕਰੋ ਕਿਰਪਾ।
ਪੁਰ ਦੇ ਵਿੱਚ ਤੇਰਾ ਈਸ ਪੁਰ ਦੇ ਵਿੱਚ ਤੇਰਾ ਡੇਰਾ।
ਮੰਗਲ ਦਾਸ ਜੀ ਕਰੋ ਕਿਰਪਾ, ਕਰੋ ਕਿਰਪਾ,
ਕਿਰਪਾ।
ਧੰਨ ਧੰਨ ਬਾਬਾ ਮੰਗਲ ਦਾਸ ਜੀ, ਕਰੋ ਕਿਰਪਾ, ਕਰੋ ਕਿਰਪਾ। ਧੰਨ ਧੰਨ ਗੁਰੂ ਮੰਗਲ ਦਾਸ ਜੀ, ਕਰੋ ਕਿਰਪਾ, ਕਰੋ ਕਿਰਪਾ।
ਗੁਣ ਤੇਰੇ ਗਾਵੇ। ਕਰੋ ਕਿਰਪਾ,
ਕਰੋ ਕਿਰਪਾ, ਕਰੋ ਕਿਰਪਾ, ਕਰੋ ਕਿਰਪਾ, ਕਰੋ ਕਿਰਪਾ, ਕਰੋ ਕਿਰਪਾ। ਜੋ ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਧੰਨ ਧੰਨ ਬਾਬਾ ਸਿੱਧ ਲక్ష్ਮਣ
ਜਤੀ ਮਹਾਰਾਜ ਕੀ ਜੈ।
ਸੋ ਮਹਾਰਾਜ ਜੀ ਦੀ ਬਾਰ ਬਾਰ ਕਿਰਪਾ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਜੋ ਸਮਾਗਮ ਚੱਲਦਾ।